ਰਾਜ ਨੂੰ, ਰਾਜ ਦੇ ਸਿਰ ਤੇ ਪੰਜਾਬ ਨੂੰ ਬਦਨਾਮ ਕੀਤਾ ਤੇ ਉਹ ਮੁਤੱਸਬੀ ਲੋਕ ਕੱਲ੍ਹ ਦਰਬਾਰ ਸਾਹਿਬ ਮੱਥਾ ਟੇਕ ਰਹੇ ਸੀ ਅਨੰਦਪੁਰ ਸਾਹਿਬ ਕਿ ਅਸੀਂ ਸਾਰੇ ਪੰਜਾਬ ਨੂੰ ਬਚਾ ਕੇ ਤੁਹਾਡੇ ਕੋਲ ਆ ਗਏ ਹਾਂ ਮਹਾਰਾਜ। ਮਤਲਬ ਕਿ ਮਹਾਰਾਜ ਨੂੰ ਵੀ ਉਹ ਬਖਸ਼ ਨਹੀਂ ਰਹੇ, ਜਿਹੜਾ ਜਾਣੀ ਜਾਣ ਹੈ ਉਹਦੇ ਅੱਗੇ ਜਾ ਕੇ ਝੂਠ ਬੋਲਦੇ ਨੇ ਕਿ ਅਸੀਂ ਪੰਜਾਬ ਬਚਾ ਆਏ ਹਾਂ। ਮੇਰਾ ਭਾਵ ਬਾਦਲ ਦਲ ਤੋਂ ਹੈ। ਜਿਹੜਾ ਇਲੈਕਸ਼ਨਾਂ ਦਾ ਦੌਰ ਹੁਣ ਸਿਖਰ ਵੱਲ ਜਾ ਰਿਹਾ ਹੈ, ਉਹਦੇ 'ਚ ਮੈਂ ਇੰਨਾ ਹੀ ਕਹਿਣਾ ਚਾਹੁੰਦਾ ਕਿ ਹੁਣ ਪੱਗ ਦੀ ਗੱਲ ਚੱਲੀ ਹੈ, ਮੈਂ ਇੱਥੋਂ ਸ਼ੁਰੂ ਕਰਾਂ। ਇਹ ਜਿਹੜਾ ਵਿਰੋਧ ਹੋ ਰਿਹਾ ਹੈ ਭਾਜਪਾ ਦਾ, ਉਹਦੇ ਕੈਂਡੀਡੇਟਾਂ ਦਾ, ਪਟਿਆਲੇ 'ਚ ਪਰਨੀਤ ਕੌਰ ਜੀ ਦਾ ਹੋ ਰਿਹਾ, ਹੋਰ ਥਾਵਾਂ ਤੇ ਭਾਜਪਾ ਦੇ ਹੋਰ ਲੀਡਰਾਂ ਦਾ ਹੋ ਰਿਹਾ ਹੈ, ਤੇ ਸਾਡੀ ਕੱਲ੍ਹ ਫਿਰ ਦਸਤਾਰ ਉਤਾਰੀ ਗਈ ਹੈ। ਇਹ ਕੋਈ ਪਹਿਲੀ ਵਾਰ ਨਹੀਂ ਹੋਇਆ। ਜਦੋਂ ਹੁਣ ਆਪਣਾ ਦਲੇਰ ਸਿੰਘ, ਕੀ ਨਾਮ ਬੱਚੇ ਦਾ?
ਅਮਰੀਕ ਸਿੰਘ ਉਹਦਾ ਨਾਂ ਜੀ।
ਨਹੀਂ ਨਹੀਂ, ਇਹ ਬੱਚਾ ਜਿਹੜਾ ਬੋਲ ਰਿਹਾ ਸੀ, ਦਲੇਰ ਸਿੰਘ ਹੁਣ ਦੱਸ ਰਿਹਾ ਸੀ, ਜਦੋਂ ਉਹਨੇ ਦਸਤਾਰ ਦੇ ਉਤਾਰਨ ਦੀ ਗੱਲ ਕੀਤੀ ਤਾਂ ਇੱਕੋ ਦਮ ਮੇਰੀਆਂ ਨਿਗਾਹ ਦੇ ਅੱਗੇ ਉਹ ਦਸਤਾਰਾਂ ਲੱਥੀਆਂ ਤਸਵੀਰਾਂ ਆਈਆਂ।
ਦਲੇਰ ਸਿੰਘ।
ਜਦੋਂ ਆਪਰੇਸ਼ਨ ਬਲੂ ਸਟਾਰ ਹੋਇਆ, ਉਸ ਤੋਂ ਬਾਅਦ ਮੈਗਜ਼ੀਨਾਂ ਵਿੱਚ, ਅਖਬਾਰਾਂ 'ਚ ਕੁਝ ਫੋਟੋਆਂ ਛਪੀਆਂ ਸਾਡੇ ਸਿੱਖ ਮੁੰਡਿਆਂ ਦੀਆਂ। ਉਹਨਾਂ ਦੇ ਹੱਥ ਪਿੱਛੇ ਬੰਨੇ ਹੋਏ ਸੀ ਉਹਨਾਂ ਦੀਆਂ ਦਸਤਾਰਾਂ ਨਾਲ ਤੇ ਉਹਨਾਂ ਦੇ ਸਿਰ ਨੰਗੇ ਜੂੜੇ ਕੀਤੇ ਹੋਏ ਸੀ। ਜੇ ਅਸੀਂ ਉਸ ਦਿਨ ਸਿੰਸੀਅਰ ਹੋ ਜਾਂਦੇ ਕਿ ਆਹ ਕਿਉਂ ਹੋ ਰਿਹਾ ਹੈ, ਤਾਂ ਅੱਜ ਸਾਡੀ ਦਸਤਾਰਾਂ ਨਹੀਂ ਸੀ ਲੱਥਣੀਆਂ। ਇਹ ਗੱਲ ਬੇਸ਼ੱਕ 40 ਸਾਲ ਪੁਰਾਣੀ ਹੈ, ਪਰ 40 ਸਾਲ ਤੋਂ ਪੰਜਾਬ ਨੇ, ਖਾਸ ਕਰ ਸਿੱਖ ਕੌਮ ਨੇ ਜਿੰਨੀਆਂ ਵੀ ਘਟਨਾਵਾਂ ਵਾਪਰਦੀਆਂ ਰਹੀਆਂ, ਉਹਨਾਂ ਘਟਨਾਵਾਂ ਤੇ ਕਦੇ ਸਿੰਸੀਅਰਲੀ ਪ੍ਰੋਟੈਸਟ ਨਹੀਂ ਕੀਤਾ। ਪ੍ਰੋਟੈਸਟ ਦਾ ਭਾਵ ਮੈਂ ਕੀ ਲੈਣਾ? ਇੱਕ ਧਿਰ ਉਹ ਹੈ ਜਿਹੜੀ ਦਰਬਾਰ ਸਾਹਿਬ ਨੂੰ ਢਾਹ ਰਹੀ ਹੈ, ਸੰਤ ਜਰਨੈਲ ਸਿੰਘ ਜੀ ਨੂੰ ਸ਼ਹੀਦ ਕਰ ਰਹੀ ਹੈ। ਸਾਡੇ ਮੁੰਡਿਆਂ ਦੀ, ਉਹਨਾਂ ਦੀਆਂ ਪੱਗਾਂ ਨਾਲ ਹੀ ਸਾਡੀਆਂ ਮਾਵਾਂ, ਭੈਣਾਂ, ਬੱਚੀਆਂ, ਬੱਚੇ ਸਾਰਿਆਂ ਦਾ ਕਤਲ ਵੀ ਹੋਇਆ ਤੇ ਜਿਹੜੀਆਂ ਰਹਿ ਗਈਆਂ ਦੁਰਦਸ਼ਾ ਵੀ ਹੋਈ। ਇੱਕ ਧਿਰ ਤਾਂ ਉਹ ਹੈ ਜਿਹੜੀ ਹਮਲਾ ਕਰ ਰਹੀ ਸੀ ਇੱਕ ਧਿਰ ਉਹ ਹੈ ਜਿਹੜੀ ਕਹਿ ਰਹੀ ਸੀ ਕਿ ਅਸੀਂ ਨਾਲ ਹੋ ਕੇ ਦਰਬਾਰ ਸਾਹਿਬ ਢਾਇਆ ਹੈ। ਬੀਜੇਪੀ ਆਪਣੀ ਕਿਤਾਬ 'ਚ ਲਿਖਦਾ ਲਾਲ ਕ੍ਰਿਸ਼ਨ ਅਡਵਾਨੀ ਕਿ ਮੈਂ ਨਾਲ ਹੋ ਕੇ ਬੀਜੇਪੀ ਤੇ ਕਾਂਗਰਸ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ। ਫਿਰ ਜਦੋਂ ਬਾਦਲ ਨੇ ਬੀਜੇਪੀ ਨਾਲ ਯਾਰੀ ਪਾ ਕੇ 20 ਸਾਲ 25 ਸਾਲ ਰਾਜ ਕੀਤਾ, ਵੋਟਾਂ ਕਿਹਨੇ ਪਾਈਆਂ? ਵੋਟਾਂ ਤਾਂ ਪੰਜਾਬ ਦੇ ਲੋਕਾਂ ਨੇ ਪਾਈਆਂ। ਵੀ ਆਹ ਬੰਦਾ ਤਾਂ, ਇਹ ਧਿਰ ਤਾਂ ਕੱਲ ਕਹਿ ਰਹੀ ਸੀ ਕਿ ਇੰਦਰਾ ਗਾਂਧੀ ਹਮਲਾ ਕਰਨ ਤੋਂ ਝਿਜਕਦੀ ਸੀ, ਅਸੀਂ ਬੀਜੇਪੀ ਵਾਲਿਆਂ ਨੇ ਨਾਲ ਹੋ ਕੇ ਹਮਲਾ ਕਰਵਾਇਆ ਹੈ। ਉਹਦੇ ਨਾਲ ਰਾਜ ਕਰਨ ਲੱਗ ਗਿਆ ਬਾਦਲ ਤੇ ਸਾਰਾ ਪੰਜਾਬ ਵੋਟ ਪਾਉਣ ਲੱਗ ਗਿਆ। ਇੱਕ ਵਾਰ ਨਹੀਂ, 5 ਵਾਰ ਚੀਫ ਮਿਨਿਸਟਰ ਬਣਾਇਆ, ਜਿਸ ਚੋਂ 3 ਵਾਰ ਤਾਂ ਇਹਨਾਂ ਸਾਰੀਆਂ ਘਟਨਾਵਾਂ ਤੋਂ ਬਾਅਦ ਬਣਾਇਆ। ਇਹਦਾ ਮਤਲਬ ਅਸੀਂ ਸਿੰਸੀਅਰਲੀ ਪ੍ਰੋਟੈਸਟ ਨਹੀਂ ਕੀਤਾ। ਅਗਲੀ ਗੱਲ ਕਰੀਏ ਕਾਂਗਰਸ, ਇਹੀ ਮਹਾਰਾਣੀ ਪਟਿਆਲਾ ਦੀ ਪਹਿਲਾਂ ਕਾਂਗਰਸ 'ਚ ਰਹੀ, ਉਹ ਕਿਹੜਾ ਸਾਡੀ ਧਿਰ ਸੀ। ਅੱਜ ਲੋਕ ਕਹਿੰਦੇ ਜੀ ਧਿਰ ਬਦਲ ਲਈ ਤਾਂ ਪ੍ਰੋਟੈਸਟ ਹੋ ਰਿਹਾ ਹੈ। ਜਿਹੜੀ ਧਿਰ 'ਚ ਪਹਿਲਾਂ ਸੀ ਉਹ ਕਿਹੜੀ ਸਿੱਖਾਂ ਦੀ ਕੋਈ ਬਹੁਤੀ ਨੇੜੇ ਦੀ, ਉਹ ਵੀ ਸਿੱਖਾਂ ਨੂੰ ਕਤਲੇਆਮ ਕਰਦੀ ਸੀ। ਅੱਜ ਜਿਹਦੇ ਕਈ ਉਹ ਹੈ ਵੀ ਉਹ ਅੱਜ ਬਰਬਾਦੀ ਕਰ ਰਹੀ ਹੈ ਸਾਡੀ। ਜਿਹੜੀ ਬੀਜੇਪੀ ਹੈ ਜ਼ਿਮੀਂਦਾਰਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਮਾਰ ਰਹੀ ਹੈ, ਸਾਡੇ ਹੱਕ ਖੋਹ ਰਹੀ ਹੈ, ਕਾਰਪੋਰੇਟਾਂ ਦੇ ਸੈਲੋ ਸਾਡੀਆਂ ਮੰਡੀਆਂ ਖਾ ਰਹੇ ਨੇ, ਉਹ ਵਿਰੋਧ ਤਾਂ ਹੋ ਰਿਹਾ ਹੈ। ਪਰ ਇਹਨਾਂ 'ਚ ਫਰਕ ਨਾ ਸਮਝ ਜਾਇਓ, ਕਾਂਗਰਸ ਤੇ ਬੀਜੇਪੀ 'ਚ ਕੋਈ ਫਰਕ ਨਹੀਂ। ਬਾਦਲ ਦਲ ਇਹਨਾਂ ਦਾ ਚਮਚਾ ਹੈ, ਭਾਵ ਇਹਨਾਂ ਤੋਂ ਰਾਜ ਲੱਭਦਾ ਹੈ ਕਿ ਆਹ ਧਿਰ ਬਣ ਜੇ ਮੈਨੂੰ ਆਹ ਮਿਲ ਜੇਗਾ, ਆਹ ਧਿਰ ਬਣ ਜੇ ਮੈਨੂੰ ਆਹ ਮਿਲ ਜੇਗਾ। ਜਿਹੜਾ ਬੰਦਾ ਕਿਸੇ ਤੋਂ ਝਾਕ ਰੱਖਦਾ ਹੋਵੇ ਉਹ ਆਪਣੀ ਕੌਮ ਦੀ ਗੱਲ ਕਦੇ ਵੀ ਨਹੀਂ ਕਰ ਸਕਦਾ। ਜੇਕਰ ਪੰਜਾਬ ਦੇ ਲੋਕ ਅੱਜ ਜਿਵੇਂ ਉੱਠੇ ਨੇ, ਮੈਂ ਇਹ ਵੀ ਇੱਕ ਮੁਬਾਰਕ ਦਿਨ ਸਮਝਦਾ, ਸਮਾਂ ਸਮਝਦਾ ਕਿ ਜਿਹੜੇ ਬੱਚੇ 2 ਸਾਲ ਪਹਿਲਾਂ ਆਪ ਵੱਲ ਨੂੰ ਚਲੇ ਗਏ ਸੀ, ਉਹ ਕਿਉਂ ਗਏ ਇਹ ਬਿਲਕੁਲ ਸਪਸ਼ਟ ਹੈ। ਉਹਨਾਂ ਨੇ ਕਿਹਾ ਕਿ ਨਾ ਬਾਦਲ ਸਾਡੀ ਕਰ ਰਿਹਾ ਹੈ, ਨਾ ਕਾਂਗਰਸ ਕਰ ਰਹੀ ਹੈ, ਨਾ ਬੀਜੇਪੀ ਕਰ ਰਹੀ ਹੈ, ਅਸੀਂ ਇਹਨਾਂ ਤਿੰਨਾਂ ਨੂੰ ਪਾਸੇ ਕਰ ਦਿੰਨੇ ਆ, ਅਸੀਂ ਇੱਕ ਨਵੀਂ ਧਿਰ ਲਿਆਵਾਂਗੇ। ਉਹ ਲਿਆਏ, ਅੱਜ 92 ਐਮਐਲਏ ਬੈਠੇ ਨੇ।
ਪਰ ਬੜੀ ਜਲਦੀ ਸਾਡੇ ਬੱਚਿਆਂ ਨੂੰ 1.5 ਸਾਲ 'ਚ ਇਹ ਇਲਮ ਹੋ ਗਿਆ ਕਿ ਜਿਹੜੀ ਧਿਰ ਅਸੀਂ ਲਿਆਏ ਆ, ਉਹ ਵੀ ਪਹਿਲੀਆਂ ਤਿੰਨਾਂ ਵਰਗੀ ਹੈ। ਤਾਂ ਉਹ ਬੱਚੇ ਅੱਜ ਇੰਨਾ ਵੱਡਾ ਤੇ ਵਧੀਆ ਕਦਮ ਚੁੱਕਿਆ ਹੈ। ਉਹ ਆਪ ਤੋਂ ਮੁੜੇ ਨੇ, ਪਰ ਉਹ ਮੁੜ ਕੇ ਨਾ ਕਾਂਗਰਸ ਵੱਲ ਗਏ ਨੇ, ਨਾ ਬਾਦਲ ਤਾਂ ਬੀਜੇਪੀ ਵੱਲ ਗਏ ਨੇ, ਉਹ ਸਿੱਧਾ ਆਪਣੇ ਘਰੇ ਆਏ ਨੇ। ਸਿਮਰਨਜੀਤ ਸਿੰਘ ਮਾਨ। ਹੁਣ ਮੈਂ ਗੱਲ ਕਰਾਂਗਾ ਉਹ ਦਸਤਾਰ ਲੱਥਣ ਦੀ ਜਿਹੜੀ 84 ਚ ਲੱਥੀ ਹੈ ਸਾਡੀ, ਦਿੱਲੀ 'ਚ ਵੀ ਲੱਥੀ ਹੈ, ਅੰਮ੍ਰਿਤਸਰ 'ਚ ਵੀ ਲੱਥੀ ਹੈ। ਉਹਦੀ ਗੱਲ ਅਸੀਂ ਉਸੇ ਦਿਨ ਤੋਂ ਕਰਦੇ ਆ ਰਹੇ ਹਾਂ। ਅੱਜ ਇਹ ਦਸਤਾਰਾਂ ਨਹੀਂ ਸੀ ਲੱਥਣੀਆਂ ਜੇ ਸਿਮਰਨਜੀਤ ਸਿੰਘ ਮਾਨ ਨੂੰ ਪੰਜਾਬ ਦੇ ਲੋਕਾਂ ਨੇ, ਕੌਮ ਨੇ ਸਮਝ ਲਿਆ ਹੁੰਦਾ, ਜਿਹੜਾ ਨੰਗੇ ਧਿਰ ਤੁਹਾਡੀ ਗੱਲ ਅੱਖਾਂ 'ਚ ਅੱਖਾਂ ਪਾ ਕੇ ਦਿੱਲੀ ਕਰ ਸਕਦਾ ਹੈ। ਜੇ 40 ਸਾਲ ਉਹ ਤੁਰਦਾ ਰਿਹਾ, ਪਰ ਇੱਕ ਸਿੱਖ ਲੀਡਰ ਹੋਣ ਦੇ ਨਾਤੇ ਤੁਰਿਆ, ਪਾਰਟੀ ਦੇ ਸਹਿਯੋਗ ਨਾਲ ਤੁਰਿਆ, ਆਪਣੇ ਆਪ ਤੁਰਿਆ। ਬੇਸ਼ੱਕ ਪੰਜਾਬ ਦੇ ਲੋਕਾਂ ਨੇ ਮਾਨ ਸਾਹਿਬ ਨੂੰ ਤੇ ਉਹਦੇ ਬੰਦਿਆਂ ਨੂੰ ਵੋਟਾਂ ਨਹੀਂ ਪਾਈਆਂ, ਪਰ ਅਸੀਂ ਘਰੇ ਨਹੀਂ ਬੈਠੇ ਕਿ ਯਾਰ ਲੋਕ ਤਾਂ ਸਾਡੀ ਸੁਣਦੇ ਨਹੀਂ, ਅਸੀਂ ਕਿਉਂ ਤੁਰੇ ਫਿਰੇ ਹਾਂ। 40 ਸਾਲ ਕੋਈ ਥੋੜਾ ਸਮਾਂ ਨਹੀਂ ਹੁੰਦਾ। ਹਰ ਮੁਸ਼ਕਲ ਨੂੰ ਅਸੀਂ ਦੇਖਿਆ, ਪਰ ਸਾਡੇ ਮਨ 'ਚ ਇੱਕ ਫਿਕਰ ਸੀ ਕਿ ਜੇ ਅਸੀਂ ਵੀ ਘਰੇ ਬੈਠ ਗਏ, ਇਹ ਤਾਂ ਵਪਾਰੀ ਪੰਜਾਬ ਨੂੰ ਵੇਚਣ ਨੂੰ ਫਿਰਦੇ ਨੇ, ਅੱਧਾ ਵੇਚ ਚੁੱਕੇ ਨੇ, ਕੌਮ ਨੂੰ ਵੇਚਣ ਨੂੰ ਫਿਰਦੇ ਨੇ, ਹਰ ਵਾਰ ਕੌਮ ਵੇਚ ਕੇ ਆਪਣੀਆਂ ਸੀਟਾਂ ਲਈਆਂ ਨੇ। ਜੇ ਸਿਮਰਨਜੀਤ ਸਿੰਘ ਮਾਨ ਵੀ ਬੈਠ ਗਿਆ, ਆਪ ਪਿੱਛੇ ਝਾਤ ਮਾਰ ਕੇ ਦੇਖੋ, 40 ਸਾਲ 'ਚ ਫਿਰ ਸਾਡੇ ਕੋਲ ਬਚਦਾ ਕੀ? ਹੁਣ ਇੱਕ ਧਿਰ ਤਾਂ ਹੈ, ਮੰਨ ਲਓ ਆਹ ਦੀਵਾਰ ਤੇ 10,000 ਦੀਵਾ ਬਲਦਾ ਹੈ, ਸਾਰਿਆਂ ਵਿੱਚ ਤੇਲ ਵੀ ਹੈ, ਬੱਤੀ ਵੀ ਹੈ, ਪਰ ਕਿਸੇ ਵਿੱਚ ਸਮਰੱਥਾ ਨਹੀਂ ਕਿ ਉਹ ਨਾਲ ਦਾ ਦੀਵਾ ਵੀ ਜਗਾ ਲਵੇ। ਉਹ ਹਾਲ ਸਾਡਾ ਹੋ ਜਾਣਾ ਸੀ ਜੇ ਸਿਮਰਨਜੀਤ ਸਿੰਘ ਮਾਨ 40 ਸਾਲ ਤੋਂ ਸੰਤ ਜਰਨੈਲ ਸਿੰਘ ਜੀ ਦੀ ਗੱਲ ਨੂੰ ਅੱਗੇ ਨਾ ਤੋਰਦਾ। ਜੇ ਇੱਕ ਦੀਵਾ ਬਲਿਆ ਹੋਵੇ ਨਾ, ਉਹ 10,000 ਦੀਵਿਆਂ ਨੂੰ ਬਾਲ ਸਕਦਾ ਹੈ, ਪਰ ਬੁਝੇ ਹੋਏ 10,000 ਦੀਵੇ ਵੀ ਇੱਕ ਦੀਵੇ ਨੂੰ ਨਹੀਂ ਬਾਲ ਸਕਦੇ। ਉਹ ਰੋਲ ਅਸੀਂ ਨਿਭਾਇਆ ਹੈ, ਨਿਭਾ ਰਹੇ ਹਾਂ, ਨਿਭਾਉਂਦੇ ਰਹਾਂਗੇ। ਮੈਂ ਸਾਰੀਆਂ ਗੱਲਾਂ ਦਾ ਨਿਚੋੜ ਦੱਸਦਾ ਜੋ ਮੈਨੂੰ ਮਹਿਸੂਸ ਹੋਇਆ ਇਸ ਸਾਰੇ ਸਮੇਂ ਦੌਰਾਨ ਤੇ ਅੱਜ, ਕਿ ਬਿਨਾਂ ਇੱਕ ਧਿਰ ਐਸੀ ਪੈਦਾ ਕੀਤਿਆਂ ਜਿਹੜੀ ਪੰਜਾਬ ਦੀ ਆਪਣੀ ਧਿਰ ਹੋਵੇ, ਜਿਹੜੀ ਕੌਮ ਦੀ ਆਪਣੀ ਧਿਰ ਹੋਵੇ, ਤੇ ਦਿੱਲੀ ਜਾ ਕੇ ਰਾਮ ਰਾਏ ਵਾਂਗ ਦਿੱਲੀ ਦੀਆਂ ਗੱਲਾਂ ਨਾ ਕਰਨ ਲੱਗ ਜਾਵੇ, ਗੁਰੂ ਦੀਆਂ ਗੱਲਾਂ ਕਰੇ। ਰਾਮ ਰਾਏ ਕੋਈ ਬਾਹਰਲਾ ਬੰਦਾ ਨਹੀਂ ਸੀ, ਗੁਰੂ ਦਾ ਪੁੱਤਰ ਸੀ, ਗੁਰੂ ਦਾ ਭਰਾ ਸੀ। ਪਰ ਜਦੋਂ ਉਹਨਾਂ ਨੂੰ ਕੰਮ ਦੇ ਕੇ ਭੇਜਿਆ ਗਿਆ, ਉਹ ਕੰਮ ਤੇ ਖਰੇ ਨਹੀਂ ਉਤਰ ਸਕੇ। ਤਾਂ ਗੁਰੂ ਨੇ ਕਹਿਤਾ, ਜਿੱਧਰੋਂ ਆਇਆ ਉਧਰ ਨੂੰ ਮੂੰਹ ਕਰ ਲਈਂ। ਇਹ ਗੱਲ ਤੁਸੀਂ ਨਹੀਂ ਕਰ ਸਕੇ। ਜਦੋਂ ਦਿੱਲੀ ਇਹਨਾਂ ਨੂੰ ਭੇਜਿਆ ਸੀ, ਇਹ ਬੇਮੁਖ ਹੋ ਕੇ ਆਪਣੇ ਹੀ ਘਰ ਬਣਾਉਂਦੇ ਰਹੇ। ਪੰਜਾਬ ਨੇ ਇਹਨਾਂ ਨੂੰ ਪੰਜਾਬ ਨਿਕਾਲਾ ਨਹੀਂ ਦਿੱਤਾ, ਉਲਟਾ ਦੁਬਾਰਾ ਤੋਂ ਦੁਬਾਰਾ ਵੋਟਾਂ ਪਾ ਕੇ ਇਹਨਾਂ ਨੂੰ ਜਿਤਾਉਂਦੇ ਰਹੇ ਨੇ, ਤਾਂ ਇਹ ਗਏ ਨੇ। ਮੈਨੂੰ ਦੁੱਖ ਹੈ ਕਿ ਕੱਲ੍ਹ ਇੱਕ ਕਿਸਾਨ ਦੀ ਪੱਗ ਲੱਥੀ ਹੈ, ਇੱਕ ਸਿੱਖ ਦੀ ਪੱਗ ਲੱਥੀ ਹੈ, ਪਰ ਇਹ ਲੜਾਈ ਜਦ ਤੱਕ ਅਸੀਂ ਇੱਕ ਧਿਰ, ਹੁਣ ਤਾਂ ਮੈਨੂੰ ਸਪਸ਼ਟ ਕਹਿਣਾ ਪਊਗਾ ਕਿ ਪੱਥਰ ਵੀ ਚੱਟ ਲਿਆ, ਹੁਣ ਤਾਂ ਮੱਛੀ ਪਿੱਛੇ ਮੁੜ ਆਵੇ। ਨੌਜਵਾਨ ਅੱਜ ਪਿੱਛੇ ਮੁੜ ਆਇਆ ਹੈ, ਆਪਣੇ ਘਰੇ ਆ ਗਿਆ ਹੈ। 28 ਤੋਂ ਉੱਪਰ ਦਿਨ ਹੋ ਗਏ ਨੇ ਮੈਂ ਲਗਾਤਾਰ ਤੁਹਾਡੇ ਵਾਂਗ ਲੋਕਾਂ ਨੂੰ ਮਿਲਦਾ, ਪਰ ਜਿਹੜੇ ਪਿਛਲੇ 5-6 ਦਿਨਾਂ ਤੋਂ ਮੇਰੇ ਇਕੱਠ ਹੋ ਰਹੇ ਨੇ ਅੱਡ ਅੱਡ ਇਲਾਕਿਆਂ ਦੇ ਵਿੱਚ, ਉਹਨਾਂ ਤੋਂ ਇਹ ਗੱਲ ਮਹਿਸੂਸ ਹੁੰਦੀ ਹੈ ਕਿ ਹੁਣ ਨੌਜਵਾਨ ਨੇ ਆਪਣੀ ਗਲਤੀ ਸਵੀਕਾਰੀ ਹੈ ਤੇ ਉਹ ਅੱਗੇ ਲੱਗ ਕੇ ਵੋਟਾਂ ਦੀ ਲੜਾਈ ਨੂੰ ਸਮਝ ਕੇ ਉਸ ਧਿਰ ਨੂੰ ਵੋਟ ਪਾ ਕੇ ਉੱਥੇ ਭੇਜ ਰਹੇ ਨੇ ਜਿੱਥੇ ਸਿਮਰਨਜੀਤ ਸਿੰਘ ਮਾਨ ਕੱਲਾ ਭੇਜਿਆ ਸੀ ਸੰਗਰੂਰ। ਕੱਲਾ ਭੇਜਣ ਤੋਂ ਬਾਅਦ ਉਹਨੇ ਪੰਜਾਬ ਵਿੱਚ ਹੋਏ ਕਤਲਾਂ ਦੀ ਗੱਲ, ਦੀਪ ਸਿੱਧੂ ਦੀ ਗੱਲ, ਮੂਸੇਵਾਲੇ ਦੀ ਗੱਲ, ਦੇਸ਼ਾਂ ਵਿਦੇਸ਼ਾਂ ਵਿੱਚ ਸਿੱਖਾਂ ਦੇ ਕਤਲ ਜਿਹੜਾ ਇੰਡੀਅਨ ਏਜੰਸੀਆਂ ਨੇ ਕਰਵਾਏ ਨੇ, ਉਹਨਾਂ ਦੀ ਗੱਲ ਕਰਕੇ ਆਏ ਨੇ। ਪਰ ਅਸੀਂ ਸਾਰੇ ਉਹਨਾਂ ਦੇ ਨਾਲ ਖੜਨਾ ਚਾਹੁੰਦੇ ਹਾਂ। ਤੁਹਾਨੂੰ ਬੇਨਤੀਆਂ ਕਰਨ ਲੱਗੇ ਹਾਂ ਕਿ ਆਪਣੀ ਧਿਰ ਬਣਾਉਣ ਵਾਸਤੇ ਤੁਹਾਨੂੰ ਸੋਚ ਕੇ ਵੋਟ ਪਾਣੀ ਪਊਗੀ, ਤਾਂ ਜੋ ਜਿਹੜਾ ਹੁਣ ਆ ਪਤਾ ਲੱਗਿਆ ਆਉਂਦੇ ਵੀ ਇਹਨਾਂ ਦਾ ਘਰ ਵੀ ਢਹਿ ਗਿਆ, ਉਹਨਾਂ ਨੂੰ ਮੁਆਵਜ਼ਾ ਵੀ ਦਿੱਤਾ ਨਹੀਂ ਜਾਂਦਾ, ਕਾਨੂੰਨ ਐਸੇ ਬਣ ਗਏ ਨੇ। ਮੇਰੇ ਮਨ 'ਚ ਵੀ ਦੁੱਖ ਹੁੰਦਾ ਹੈ, ਅਸੀਂ ਵੀ ਇਨਸਾਨੀ ਦਾ ਦਰਦ ਲੈ ਕੇ ਤੁਰੇ ਹੋਏ ਹਾਂ, ਪਰ ਕਰੀਏ ਕੀ?
ਬੰਦਾ ਕੰਮ ਕਰਨ ਤੋਂ ਵੀ ਨਕਾਰਾ ਹੋ ਗਿਆ ਜੀ।
ਹਾਂਜੀ,
ਬੰਦਾ ਕੰਮ ਕਰਨ ਤੋਂ ਵੀ ਨਕਾਰਾ ਹੈ।
ਮਤਲਬ ਕਿ ਇਹ ਜਿਹੜੇ ਦੁੱਖ ਨੇ ਨਾ ਘਰ ਘਰ ਨੇ, ਪਰ ਮੈਨੂੰ ਜਾਂ ਮੇਰੇ ਨਾਲ ਦਿਆਂ ਨੂੰ ਪੰਜਾਬ ਦੇ ਲੋਕਾਂ ਨੇ ਇਸ ਕਾਬਲ ਹੀ ਨਹੀਂ ਬਣਾਇਆ ਕਿ ਇਹ ਦੁੱਖ ਦਰਦ ਸੁਣਦੇ ਸਾਰ ਅਸੀਂ ਕਹੀਏ ਆਓ ਜੀ ਬੈਠੋ, ਅਰਜੀ ਲਿਖੀਏ ਕਰੀਏ ਤੇ ਕੱਲ ਜਾ ਕੇ ਐਸਡੀਐਮ ਤੋਂ ਇਹ ਕਰਵਾ ਲਿਓ। ਇਸ ਯੋਗ ਹੀ ਨਹੀਂ ਬਣਾਇਆ। ਇਹ ਪਿੰਡ ਹੈ ਜਾਂ ਸ਼ਹਿਰ ਹੈ ਜਾਂ ਕੋਈ ਹੋਰ ਪਿੰਡ ਹੈ, ਆਪਣੇ ਅੰਦਰ ਝਾਤੀ ਮਾਰੋ ਕਿ ਸਿਮਰਨਜੀਤ ਸਿੰਘ ਮਾਨ ਨੇ ਕਸੂਰ ਕੀ ਕੀਤਾ ਸੀ ਜਿਹੜਾ ਤੁਸੀਂ ਪਿਛਲੇ ਸਮਿਆਂ 'ਚ ਵੋਟਾਂ ਨਹੀਂ ਪਾਈਆਂ, ਪਰ ਅੱਜ ਤਾਂ ਪਾਓ। ਅਸੀਂ ਇਹ ਦਰਦ ਘਟਾਈਏ ਤਾਂ ਸਹੀ, ਜੇ ਖਤਮ ਨਹੀਂ ਕਰ ਸਕਦੇ। 50 ਸਾਲ ਪੰਜਾਬ ਨੂੰ ਵੇਚਿਆ ਗਿਆ, ਸਿੱਖੀ ਨੂੰ ਵੇਚਿਆ ਗਿਆ, ਸਾਡੇ ਪਾਣੀ ਲੁੱਟ ਲਏ, ਸਾਡੀਆਂ ਫਸਲਾਂ ਦੇ ਰੇਟ ਖਰਾਬ ਕਰਤੇ, ਸਾਡਾ ਛੋਟਾ ਦੁਕਾਨਦਾਰ ਤਬਾਹ ਕਰਤਾ, ਵੱਡੇ ਵੱਡੇ ਮਾਲ ਬਣ ਗਏ, ਸਾਨੂੰ ਰੁਜ਼ਗਾਰ ਨਹੀਂ ਦਿੱਤਾ ਜਾ ਰਿਹਾ, ਕੋਈ ਸੈਂਟਰ ਦਾ ਇੱਥੇ ਕਾਰਖਾਨਾ ਨਹੀਂ ਲੱਗ ਰਿਹਾ। 1981 ਤੋਂ ਬਾਅਦ 43 ਸਾਲ 'ਚ ਕੋਈ ਕਾਰਖਾਨਾ ਪੰਜਾਬ ਦੇ ਪਟਿਆਲੇ ਵਿੱਚ ਮਹਾਰਾਣੀ ਸਾਹਿਬ ਨਹੀਂ ਲੈ ਕੇ ਆਏ, ਜਿਹੜੇ ਕਿ 20 ਸਾਲ MP ਬਣਾ ਕੇ ਰੱਖੇ। ਸੋ ਮੈਂ ਬੇਨਤੀ ਕਰਦਾ, ਮੇਰੀ ਬੇਨਤੀ ਇਹ ਹੈ ਕਿ ਆਪਾਂ ਅੱਜ ਜਿਸ ਲੜਾਈ ਦੇ ਵਿੱਚ ਚੱਲ ਰਹੇ ਹਾਂ, ਬੇਸ਼ੱਕ ਸਭ ਤੋਂ ਅੱਗੇ ਚੱਲ ਰਹੇ ਹਾਂ ਤੁਹਾਡੇ ਸਹਿਯੋਗ ਦੇ ਨਾਲ, ਪਰ ਉਹ ਜਿਹੜਾ ਸਹਿਯੋਗ ਹੈ ਉਹਨੂੰ ਸੰਪੂਰਨ ਕਰਨ ਦੇ ਲਈ ਤੁਹਾਨੂੰ ਸਾਰਿਆਂ ਨੂੰ ਬਹੁਤ ਸੋਚ ਸਮਝ ਕੇ ਵੋਟ ਪਾਣੀ ਚਾਹੀਦੀ ਹੈ। ਮੇਰੀ ਬੇਨਤੀ ਪ੍ਰਵਾਨ ਕਰੋ। ਜਿਹੜੀ ਗੱਲ ਮੈਂ ਕਹਿ ਰਿਹਾ ਸੀ ਵਿੱਚ ਰਹਿ ਗਈ, ਉਹ ਬੀਬੀ ਜੀ ਆ ਗਏ, ਉਹਨਾਂ ਦੀ ਕਾਰ ਲੰਘਣੀ ਸੀ, ਕਿ ਸਾਨੂੰ ਇਹਨਾਂ ਦੁੱਖਾਂ ਨੂੰ ਦੂਰ ਕਰਨ ਦੇ ਸਮਰੱਥ ਤਾਂ ਬਣਾਓ। ਆ ਨਾਲ ਤੁਹਾਡੇ ਸੰਗਰੂਰ ਹੈ, ਜਾ ਕੇ ਸੰਗਰੂਰ ਪੁੱਛ ਲਓ ਵੀ ਇਹੋ ਜਿਹੇ ਦਰਦੀਆਂ ਨੂੰ ਮਾਨ ਸਾਹਿਬ ਨੇ ਕੀ ਦਿੱਤਾ। ਮਾਨ ਸਾਹਿਬ ਨੇ ਆਪਣੇ ਘਰੋਂ ਥੋੜੀ ਦਿੱਤਾ ਹੈ। ਮਾਨ ਸਾਹਿਬ ਨੇ ਕਾਨੂੰਨ ਮੁਤਾਬਕ ਤੁਹਾਡੇ ਹੱਕ ਤੁਹਾਨੂੰ ਦਿੱਤੇ ਨੇ। ਮਾਨ ਸਾਹਿਬ ਨੇ ਕੋਈ ਐਸੀ ਗੱਲ ਨਹੀਂ ਜਿਹੜੀ ਆਪਣੇ ਜੇਬ ਚੋਂ ਦਿੱਤੀ ਹੋਵੇ, ਪਰ ਮਾਨ ਸਾਹਿਬ ਨੇ ਤੁਹਾਡਾ ਹੱਕ ਆਪਣੇ ਕੋਲ ਨਹੀਂ ਰੱਖਿਆ। ਬਸ ਇਹ ਗੱਲ ਮੈਂ ਆਪ ਜੀ ਦੇ ਚਰਨਾਂ 'ਚ ਰੱਖਣਾ ਚਾਹੁੰਦਾ ਕਿ ਤੁਹਾਡੇ ਹੱਕ ਅਸੀਂ ਲੈ ਕੇ ਆ ਕੇ ਤੁਹਾਨੂੰ ਦੇਣੇ ਨੇ, ਜਿਹੜਾ ਮਾਨ ਸਾਹਿਬ ਨੇ 1.5 ਸਾਲ 'ਚ ਕਰਕੇ ਦਿਖਾਤਾ। ਨਾ ਤਾਂ ਕੋਈ ਲੀਡਰ ਆਪਣੇ ਘਰੋਂ ਦਿੰਦਾ ਹੁੰਦਾ, ਨਾ ਅਸੀਂ ਦੇਣਾ। ਮੈਂ ਵੋਟਾਂ ਤੋਂ ਪਹਿਲਾਂ ਕਹਿ ਰਿਹਾ, ਵੋਟਾਂ ਤੋਂ ਬਾਅਦ ਤਾਂ ਬਹੁਤ ਕਹਿਣਗੇ, ਪਰ ਇਹ ਗਰੰਟੀ ਹੈ ਜਿਹੜੇ ਲੋਕ ਤੱਤੀਆਂ ਧੁੱਪਾਂ 'ਚ, ਮੀਂਹਾਂ ਤੇ ਠੰਡਾਂ ਦੇ ਵਿੱਚ 40 ਸਾਲ ਤੋਂ ਇਸ ਗੱਲ ਦੇ ਉੱਤੇ ਤੁਰ ਰਹੇ ਨੇ, ਕਿ ਸਾਨੂੰ ਰਾਜ ਮਿਲੇ ਨਾ ਮਿਲੇ, ਅਸੀਂ ਨਸ਼ੇ ਨਹੀਂ ਵੰਡਣੇ, ਅਸੀਂ ਪੰਜਾਬ ਨੂੰ ਬਰਬਾਦ ਨਹੀਂ ਕਰਨਾ, ਅਸੀਂ ਬੇਈਮਾਨੀ ਨਹੀਂ ਕਰਨੀ, ਅਸੀਂ ਕਿਸੇ ਹਾਕਮ ਦੇ ਅੱਗੇ ਝੁਕਣਾ ਨਹੀਂ, ਅਸੀਂ ਆਪਣੇ ਘਰੇ ਵੀ ਨਹੀਂ ਬਹਿਣਾ। ਸੋ ਉਹਨਾਂ ਨੂੰ ਸਿਆਣ ਕੇ ਅੱਜ ਜੇ ਵੋਟ ਪਾਉਂਗੇ, ਉਹ ਸਾਡਾ ਵੀ ਮਿਸ਼ਨ ਪੂਰਾ ਹੁੰਦਾ ਹੈ। ਸਾਡਾ ਮਿਸ਼ਨ ਵੀ ਤੁਸੀਂ ਹੋ ਤੇ ਤੁਹਾਡੀਆਂ ਲੋੜਾਂ ਪੂਰੀਆਂ ਹੁੰਦੀਆਂ ਨੇ। ਤੇ ਇਸ ਲਈ ਸਾਰੀਆਂ ਬੇਨਤੀਆਂ ਦੇ ਵਿੱਚੋਂ ਆਹੀ ਬੇਨਤੀ ਕਰਦੇ ਹਾਂ ਕਿ ਆਪਾਂ ਸਾਰੇ ਰਲ ਮਿਲ ਕੇ ਆਪਣੇ ਭਰਾਵਾਂ ਭੈਣਾਂ ਨੂੰ, ਆਪਣੇ ਰਿਸ਼ਤੇਦਾਰ ਦੋਸਤਾਂ ਨੂੰ ਬੇਨਤੀਆਂ ਕਰੀਏ ਫੋਨ ਕਰਕੇ ਵੀ ਭਾਈ ਇਸ ਵਾਰ ਇੱਕ ਐਸੀ ਤਬਦੀਲੀ ਲਿਆਓ ਜਿਹੜੀ ਧਿਰ ਨੇ ਪੰਜਾਬ ਦਾ ਕਦੇ ਸਾਥ ਨਹੀਂ ਛੱਡਿਆ, ਜਿਸ ਨੇ ਕੌਮ ਦਾ ਕਦੇ ਸਾਥ ਨਹੀਂ ਛੱਡਿਆ। ਸਿਮਰਨਜੀਤ ਸਿੰਘ ਮਾਨ, ਜਿਹਦੇ ਵਿੱਚ ਅੱਜ ਅੰਮ੍ਰਿਤਪਾਲ ਸਿੰਘ ਜੀ ਵੀ ਹੈਗੇ ਨੇ, ਜਿਹਦੇ ਵਿੱਚ ਲੱਖਾ ਸਿਧਾਣਾ ਵੀ ਹੈਗਾ। ਹੁਣ ਤਾਂ ਧਿਰ ਹੀ ਬੜੀ ਵਧੀਆ ਬਣ ਗਈ ਹੈ, ਹੁਣ ਤਾਂ ਕੋਈ ਵਖਰੇਵੇਂ ਹੀ ਰਹੇ ਨਹੀਂ ਹਨ। 13 ਦੇ 13 ਬੰਦੇ ਅਸੀਂ ਪੰਜਾਬ ਦੇ ਵਿੱਚ ਖੜੇ ਕਰਤੇ ਨੇ, 13 ਦੇ 13। ਜਿੱਥੇ ਤੁਹਾਡੀ ਹੁਸ਼ਿਆਰਪੁਰ ਰਿਸ਼ਤੇਦਾਰੀ ਹੈ ਉੱਥੇ ਵੀ ਬੰਦਾ ਹੈ, ਗੁਰਦਾਸਪੁਰ ਰਿਸ਼ਤੇਦਾਰੀ ਹੈ ਉੱਥੇ ਵੀ ਬੰਦਾ ਹੈ, ਅੰਮ੍ਰਿਤਸਰ ਖਡੂਰ ਸਾਹਿਬ ਰਿਸ਼ਤੇਦਾਰੀ ਹੈ, ਪਟਿਆਲੇ ਤਾਂ ਆਪਾਂ ਹੈ ਹੀ ਹਾਂ, ਜੇ ਸੰਗਰੂਰ ਰਿਸ਼ਤੇਦਾਰੀ ਹੈ ਉੱਥੇ ਵੀ ਮਾਨ ਸਾਹਿਬ ਖੜੇ ਨੇ, ਜੇ ਬਠਿੰਡੇ ਰਿਸ਼ਤੇਦਾਰੀ ਹੈ ਉੱਥੇ ਲੱਖਾ ਸਿਧਾਣਾ ਖੜਾ ਹੈ। ਸੇ ਕੋਈ ਜਗ੍ਹਾ ਖਾਲੀ ਨਹੀਂ ਹੈ। ਸੋ ਕਿਰਪਾ ਕਰਕੇ ਇਸ ਵਾਰ ਧਿਆਨ ਦਿਓ ਤੇ ਵੋਟਾਂ ਨੂੰ ਜਿਹੜਾ ਸਾਡਾ ਨਿਸ਼ਾਨ ਪਰਸੋਂ ਮਿਲ ਜਾਣਾ ਹੈ, ਉਹ ਅਸੀਂ ਤੁਹਾਡੇ ਤੱਕ ਪਹੁੰਚਾ ਦੇਣਾ ਹੈ। ਉਸ ਤੋਂ ਬਾਅਦ ਉਸ ਨਿਸ਼ਾਨ ਦਾ ਵੀ ਅੱਗੇ ਤੁਸੀਂ ਪ੍ਰਚਾਰ ਕਰਿਓ। ਤੁਹਾਡੇ ਤੋਂ ਬਿਨਾਂ ਅਸੀਂ ਕੁਝ ਨਹੀਂ ਕਰ ਸਕਦੇ, ਤੁਹਾਡੇ ਨਾਲ ਅਸੀਂ ਬਹੁਤ ਵੱਡੇ ਹੋ ਜਾਵਾਂਗੇ ਤੇ ਅਸੀਂ ਸਾਰੇ ਰਲ ਕੇ ਇਸ ਖਿੱਤੇ ਦਾ, ਇਸ ਪੰਜਾਬ ਦਾ, ਇਸ ਕੌਮ ਦਾ ਜਿੰਨਾ ਕਰ ਸਕੇ ਉਹ ਭਲਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।